Amit shah ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। Amit shah ਮਾਫੀ ਮੰਗੋ, ਮਾਫੀ ਮੰਗੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿੱਥੇ ਤੱਕ ਵੀ ਸਾਡੀ ਆਵਾਜ਼ ਜਾ ਰਹੀ ਹੈ ਸਾਰੇ ਸਾਥੀਆਂ ਨੂੰ ਤੇ ਸਾਰਿਆਂ ਨੂੰ, ਸਾਨੂੰ ਪਤਾ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਭਾਰਤ ਰਤਨ, ਸਾਡੇ ਦੇਸ਼ ਦਾ ਮਾਨ ਸਨਮਾਨ, ਜਿਨ੍ਹਾਂ ਨੇ ਸਾਡੇ ਦੇਸ਼ ਦਾ, ਭਾਰਤ ਦੇਸ਼ ਦਾ ਨਾਮ ਪੂਰੇ ਵਰਲਡ ਦੇ ਵਿੱਚ ਜਿਹੜਾ ਉਹਨਾਂ ਦਾ ਨਾਮ ਜਿਹੜਾ ਮਾਨ ਸਨਮਾਨ ਨਾਲ ਲਿਆ ਜਾਂਦਾ ਹੈ ਤੇ ਭਾਰਤ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ, ਭਾਰਤ ਦੇਸ਼ ਦੇ ਨਾਮ ਦੀ ਪਹਿਚਾਣ ਬਣਾਉਣ ਵਾਲੇ, ਲੋਕਾਂ 'ਚ ਲਿਆਉਣ ਵਾਲੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਆ। ਇਸ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ ਕਿ ਪੂਰੇ ਵਰਲਡ ਦੇ ਵਿੱਚ ਜਿਹੜਾ ਇਹਨਾਂ ਦਾ ਨਾਮ ਦੇ ਨਾਲ ਭਾਰਤ ਦੇਸ਼ ਨੂੰ ਜਾਣਿਆ ਜਾਂਦਾ ਆ। ਪਰ ਸਾਡੇ ਭਾਰਤ ਦੇਸ਼ ਦੇ ਵਿੱਚ ਹੀ ਜਿਹੜੀਆਂ ਸਮੇਂ ਦੀਆਂ ਮਨੂਵਾਦੀ ਸਰਕਾਰਾਂ ਆ, ਭਾਰਤ ਬਾਬਾ ਸਾਹਿਬ ਦਾ ਜਿਹੜਾ ਮਨ ਦਾ ਮਾਨ ਸਨਮਾਨ ਉਹਨਾਂ ਨੂੰ ਨਹੀਂ ਦਿੰਦੀਆਂ ਹੈਗੀਆਂ ਤੇ ਅੰਬੇਦਕਰ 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 ਨਾਮ ਨੂੰ ਜਿਹੜਾ ਇੱਕ ਫੈਸ਼ਨ ਕਹਿੰਦੀਆਂ ਆ। ਇਹ ਫੈਸ਼ਨ ਨਹੀਂ ਹੈਗਾ, ਇਹ ਇੱਕ ਮਾਨ ਸਨਮਾਨ ਦਾ, ਇੱਕ ਸਵਾਭਿਮਾਨ ਦਾ ਨਾਮ ਅੰਬੇਦਕਰ ਆ, ਇੱਕ ਜਨੂੰਨ ਦਾ ਨਾਮ ਅੰਬੇਦਕਰ ਆ, ਇੱਕ ਇਨਸਾਫ ਦਾ ਨਾਮ ਅੰਬੇਦਕਰ ਆ, ਇੱਕ ਸਵਾਭਿਮਾਨ ਦਾ ਨਾਮ ਅੰਬੇਦਕਰ ਆ। ਇਨਸਾਫ ਜਿਹੜਾ ਅੱਜ ਤੱਕ ਲੋਕਾਂ ਨੂੰ ਮਿਲ ਰਿਹਾ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਵਜ੍ਹਾ ਦੇ ਨਾਲ ਹੀ ਮਿਲ ਰਿਹਾ ਆ। ਤੇ Amit shah ਜੀ, ਜਿਹੜੇ ਭਗਵਾਨ ਦੀ ਤੁਸੀਂ ਗੱਲ ਕਰਦੇ ਉਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ, ਤੇ ਉਹਦੇ ਬਾਰੇ ਤੁਸੀਂ ਦੱਸੋ ਕਿ ਕਿਹੜੇ ਵਾਲੇ ਭਗਵਾਨ ਨੂੰ ਅਸੀਂ ਜਿਹੜਾ ਭਗਵਾਨ ਭਗਵਾਨ ਕਿਹੜੇ ਵਾਲੇ ਭਗਵਾਨ ਦਾ ਨਾਮ ਜਿਹੜਾ ਅਸੀਂ ਲਈਏ ਤਾਂ ਕਿ ਸੱਤ ਜਨਮਾਂ ਤੱਕ ਸਵਰਗ ਜਿਹੜਾ ਸਾਨੂੰ ਮਿਲੇਗਾ। ਤੇ ਪਰ ਸਾਨੂੰ ਇਸ ਜੀਵਨ ਦੇ ਵਿੱਚ ਵੀ ਤੁਸੀਂ ਤਾਂ ਭਗਵਾਨ ਨੂੰ ਮੰਨਦੇ ਹੀ ਆ, ਤੁਸੀਂ ਕਿਉਂ ਆਪਣੇ ਭਗਵਾਨ ਨੂੰ ਛੱਡ ਕੇ ਜਿਹੜਾ ਸੱਤਾ ਦੇ ਵਿੱਚ ਬੈਠੇ ਆ? ਤੁਸੀਂ ਤੁਹਾਡਾ ਉਹ ਜੋਗੀ ਜਿਹੜਾ ਹੈਗਾ ਤੁਹਾਡਾ ਕਿੱਥੇ ਦਾ ਯਾਰ, ਉਹ ਯੂਪੀ ਦਾ ਆ ਮੁੱਖ ਮੰਤਰੀ, ਉਹ ਜਿਹੜਾ ਯੂਪੀ ਦਾ ਤੁਹਾਡਾ ਮੁੱਖ ਮੰਤਰੀ ਆ, ਉਹ ਭਗਵਾਨ ਦੇ ਰਸਤੇ ਨੂੰ ਛੱਡ ਕੇ ਜਿਹੜਾ ਸੱਤਾ ਦੇ ਵਿੱਚ ਆ ਗਿਆ ਆ, ਉਹਨੂੰ ਤੁਸੀਂ ਤੇ ਤੁਹਾਡੀ ਉਹ ਪ੍ਰਗਿਆ ਠਾਕੁਰ ਸਾਧ ਵੀ ਜਿਹੜੀ ਉਹ ਸਾਧ ਦਾ ਜੀਵਨ ਅਪਣਾ ਕੇ ਬਾਅਦ ਚੋਂ ਫਿਰ ਸੱਤਾ ਦੇ ਵਿੱਚ ਆ ਗਈ ਆ, ਉਹਨੂੰ ਉਹਨੇ ਭਗਵਾਨ ਦਾ ਰਾਹ ਕਿਉਂ ਛੱਡ ਦਿੱਤਾ? ਜੇ ਭਗਵਾਨ ਸਭ ਕੁਝ ਹੈਗਾ ਆ, ਭਗਵਾਨ ਦਾ ਨਾਮ ਲੈ ਕੇ ਗੁਜ਼ਾਰਾ ਹੁੰਦਾ ਆ, ਤੇ ਉਹਨੂੰ ਸੱਤਾ ਵਿੱਚ ਆਉਣ ਦੀ ਕੀ ਲੋੜ ਸੀ? ਹੈਲੀਕਾਪਟਰਾਂ ਵਿੱਚ ਘੁੰਮਣ ਦੀ ਕੀ ਲੋੜ ਸੀ? ਐਨੇ ਐਨੇ ਸਿਕਿਉਰਿਟੀ ਲੈਣ ਦੀ ਕੀ ਲੋੜ ਸੀ? ਫਿਰ ਭਗਵਾਨ ਦੇ ਭਰੋਸੇ ਤੁਸੀਂ ਰਹੋ ਸਾਰੇ ਜਾਣੇ, ਤੁਸੀਂ ਭਗਵਾਨ ਦੇ ਭਰੋਸੇ ਰਹੋ। ਤੁਸੀਂ Amit shah ਜੀ ਇੰਨੀ ਸਿਕਿਉਰਿਟੀ ਲੈ ਕੇ ਫਿਰਦੇ ਆ, ਨਰਿੰਦਰ ਮੋਦੀ ਜੀ ਲੈ ਕੇ ਫਿਰਦੇ ਆ, ਤੁਹਾਡੇ ਸਾਰੇ ਜਿੰਨੇ ਹੈਗੇ ਲੈ ਲੈ ਕੇ ਸਿਕਿਉਰਿਟੀ ਇੰਨੀ ਫਿਰਦੇ ਆ, ਤੁਸੀਂ ਫਿਰ ਭਗਵਾਨ ਦੇ ਭਰੋਸੇ ਰਹੋ। ਜੇ ਭਗਵਾਨ ਤੁਹਾਨੂੰ ਸਵਰਗ ਦੇ ਸਕਦਾ ਆ, ਤੁਸੀਂ ਐਸੇ ਜਨਮ ਚ ਲਓ। ਅੱਜ ਤੱਕ ਉਸ ਸਵਰਗ ਦੇ ਵਿੱਚੋਂ ਕੋਈ ਮੁੜ ਕੇ ਆਇਆ ਜਿਹੜਾ ਸਵਰਗ ਮਰਨ ਤੋਂ ਬਾਅਦ ਮਿਲਣਾ ਹੈ? ਉੱਥੋਂ ਕਿਸੇ ਨੇ ਫੋਨ ਕਰਕੇ ਸਾਨੂੰ ਦੱਸਿਆ ਅੱਜ ਤੱਕ ਵੀ ਮੈਂ ਸਵਰਗ ਵਿੱਚ ਬੈਠਾ ਤੇ ਤੇ ਆਹ ਚੀਜ਼ ਹੈਗੀ ਆ? ਜੇ ਅਸੀਂ ਜਿੰਦਾ ਜੀ ਜਿਹੜਾ ਰੱਬ ਦਾ ਨਾਮ ਲਈਏ ਤੇ ਭਗਵਾਨ ਦਾ ਨਾਮ ਲਈਏ, ਅਸੀਂ ਕਹਿੰਦੇ ਆ ਰੱਬ ਹੈਗਾ ਆ, ਰੱਬ ਜਿਹੜਾ ਅੰਦਰ ਵਾ, ਠੀਕ ਹੈ, ਰੱਬ ਤੁਹਾਡੇ ਕਰਮਾਂ ਦੇ ਵਿੱਚ ਆ, ਤੁਸੀਂ ਕਰਮ ਵਧੀਆ ਕਰੋ ਤੇ ਜਿਹੜਾ ਤੁਹਾਨੂੰ ਵਧੀਆ ਹੀ ਸਾਰਾ ਕੁਝ ਮਿਲਣਾ ਆ। ਸੋ Amit shah ਨੇ ਇਹ ਜਿਹੜੀ ਗੱਲ ਬੋਲੀ ਆ ਬਹੁਤ ਹੀ ਸ਼ਰਮਨਾਕ ਆ, ਇਹਨਾਂ ਨੂੰ ਬਾਬਾ ਸਾਹਿਬ ਤੋਂ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ।
ਤੇ ਪੂਰੇ ਭਾਰਤ ਦੇਸ਼ ਤੋਂ ਮੰਗਣੀ ਚਾਹੀਦੀ ਆ। ਤੇ ਸੰਵਿਧਾਨ ਨੂੰ ਜਿਹੜਾ ਤਰੋੜ ਮਰੋੜ ਕਰਨ ਵਾਲੀ ਉਹ ਸਮੇਂ ਦੀ ਸਰਕਾਰ ਹੀ ਹੈਗੀ ਆ। ਸੋ ਇਹਨਾਂ ਨੂੰ ਸ਼ਰਮ ਕਰੋ ਤੁਸੀਂ, ਸਾਨੂੰ ਕੋਈ ਸਵਰਗ ਨਹੀਂ ਚਾਹੀਦਾ। ਜਿੰਨਾ ਕੁ ਸਵਰਗ ਅੱਜ ਤੱਕ ਜਿਹੜਾ ਇਹ ਲੋਕਾਂ ਨੂੰ ਮਿਲਿਆ ਆ, ਦਲਿਤ ਸਮਾਜ ਦੇ ਲੋਕਾਂ ਨੂੰ ਮਿਲਿਆ, ਮੂਲ ਨਿਵਾਸੀਆਂ ਨੂੰ ਮਿਲਿਆ ਆ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੀ ਵਜ੍ਹਾ ਦੇ ਨਾਲ ਮਿਲਿਆ ਆ। ਸੋ ਤੁਹਾਡੇ ਕਰਕੇ ਹੀ ਆ ਜਿਹੜੇ ਮੈਂ ਪੋਸਟਰ ਵੀ ਆ ਹਿੰਦੀ 'ਚ ਬਣਵਾਏ ਆ, ਕਿਉਂਕਿ ਤੁਹਾਨੂੰ ਪੰਜਾਬੀ ਤਾਂ ਆਉਂਦੀ ਨਹੀਂ, ਪੰਜਾਬੀਆਂ ਤੋਂ ਤਾਂ ਤੁਸੀਂ ਵੈਸੇ ਨਫ਼ਰਤ ਕਰਦੇ ਆ, ਪੰਜਾਬ ਤੋਂ ਤੁਹਾਡੀਆਂ ਅੱਖਾਂ ਦੇ ਵਿੱਚ ਰੜਕਦਾ ਆ। ਸੋ ਇਸ ਕਰਕੇ ਇਹਨਾਂ ਨੂੰ ਪੜ੍ਹ ਲਓ, ਕਿਹੜਾ ਸਵਰਗ ਤੁਸੀਂ ਕਹਿੰਦੇ ਆ, ਸਵਰਗ ਤੁਸੀਂ ਪਾਓ ਤੇ ਤੁਸੀਂ ਆਪਣੇ ਹੱਥੋਂ ਸੱਤਾ ਦੇ ਵਿੱਚੋਂ ਦਵੋ ਅਸਤੀਫੇ, ਤਾਂ ਕਿ ਕੋਈ ਵਧੀਆ ਸਰਕਾਰ ਆਵੇ ਜਿਹੜਾ ਪ੍ਰੈਕਟੀਕਲੀ ਕੰਮ ਕਰੇ, ਨਾ ਕਿ ਜਨਤਾ ਨੂੰ ਜਿਹੜਾ ਅੰਧ ਭਗਤ ਬਣਾਉਣ ਦਾ ਕੰਮ ਨਾ ਕਰੇ। ਰੱਬ ਵੱਲ ਨਾ, ਰੱਬ ਦਾ ਨਾਮ ਲਓ, ਪਰ ਜਿਹੜੇ ਕਰਮ ਕਰਦੇ ਆ, ਪੜ੍ਹਨਾ ਲਿਖਣਾ, ਨੌਕਰੀ ਕਰਨੀ ਆ, ਕਰਮ ਕਰਾਂਗੇ ਤਾਂ ਹੀ ਰੋਟੀ ਮਿਲਦੀ ਆ, ਬਿਨਾਂ ਕਮਾਇਆ ਬਿਨਾਂ ਪਕਾਇਆ ਜਿਹੜਾ ਕੁਛ ਨਹੀਂ ਮਿਲਦਾ। ਇਸ ਕਰਕੇ Amit shah ਨੂੰ ਬਾਬਾ ਸਾਹਿਬ ਤੋਂ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ। ਸਾਡੇ ਦੇਸ਼ ਦਾ ਨਾਮ, ਭਾਰਤ ਦੇਸ਼ ਦਾ ਨਾਮ ਇੱਕ ਪੂਰੇ ਵਰਲਡ ਵਿੱਚ ਜੇ ਹੈਗਾ ਆ, ਉਹਦੀ ਵਜ੍ਹਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਆ। ਬੀਜੇਪੀ ਦੀ ਸਰਕਾਰ ਨੂੰ ਇਹ ਜਾਣਨ ਦੀ ਤੇ ਸਮਝਣ ਦੀ ਜਿਹੜੀ ਆ ਬਹੁਤ ਜ਼ਰੂਰਤ ਵਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।